ਇਸ ਗੋਰੇ ਅੰਗਰੇਜ਼ ਕੋਲੇ 10 ਕਿੱਲੇ ਜ਼ਮੀਨ ਦੇ ਆ ਪਿੰਡ ਕਾਂਗੜ, ਬਲਾਕ ਨੂਰਪੁਰ ਬੇਦੀ, ਰੂਪਨਗਰ ਦੇ ਵਿੱਚ। 1991 ਤੋਂ ਇਹ ਗੋਰਾ ਪੰਜਾਬ ਦੇ ਵਿੱਚ ਰਹਿ ਰਿਹਾ ਆ ਤੇ ਇਸ ਦਾ ਨਾਮ ਹੈਗਾ ਆ ਦਰਸ਼ਨ ਸਿੰਘ ਗਰੇਵਾਲ।
ਕਹਿੰਦੇ ਗਰੇਵਾਲ ਕਿਉਂ? ਗਰੇਵਾਲ ਕਿਸ ਤਰ੍ਹਾਂ ਹੋ ਸਕਦਾ? ਗਰੇਵਾਲ ਫਰਾਂਸ ਦਾ ਰਹਿਣ ਵਾਲਾ, ਉਹ ਗਰੇਵਾਲ ਨਹੀਂ, ਗਰੇਵਾਲ, ਮੇਰਾ ਵਾਲ ਗ੍ਰੇ ਹੋ ਗਿਆ।
ਤੇ ਇਹ ਫਰਾਂਸ, ਪੈਰਿਸ ਜਿਹੜਾ ਯੂਰਪ ਦੇ ਵਿੱਚ ਮੁਲਕ ਪੈਂਦਾ ਆ, ਉੱਥੋਂ ਦਾ ਰਹਿਣ ਵਾਲਾ ਆ। ਇਸ ਦਾ ਅਸਲੀ ਨਾਮ ਮਿਸ਼ਲ ਮਾਈਕਲ ਰਡੇਲ ਆ ਤੇ ਇਸ ਨੇ ਆਪਣਾ ਨਾਮ ਬਦਲ ਕੇ ਦਰਸ਼ਨ ਸਿੰਘ ਰਡੇਲ ਕਰ ਲਿਆ ਤੇ ਪਿੰਡ ਦੇ ਲੋਕ ਇਸ ਨੂੰ ਪਿਆਰ ਦੇ ਨਾਲ ਗਰੇਵਾਲ ਕਹਿੰਦੇ ਨੇ ਤੇ ਦਰਸ਼ਨ ਸਿੰਘ ਗਰੇਵਾਲ ਇਸ ਦਾ ਨਾਮ ਜਿਹੜਾ ਆ ਇਸ ਏਰੀਏ ਦੇ ਵਿੱਚ ਮਸ਼ਹੂਰ ਆ। ਇਹਨਾਂ ਨੇ ਇੱਕ ਫਾਰਮ ਬਣਾਇਆ ਹੋਇਆ ਆ, ਫਾਰਮ ਦਾ ਨਾਮ ਰੱਖਿਆ ਆ ਰਜਾ ਫਾਰਮ ਤੇ ਬਾਹਰ ਲਿਖ ਕੇ ਬੋਰਡ ਲਗਾਇਆ ਹੋਇਆ ਹੈ ਕਿ ਸ਼ਰਾਬ ਪੀ ਕੇ ਫਾਰਮ ਦੇ ਅੰਦਰ ਆਉਣਾ ਸਖਤ ਮਨ੍ਹਾ ਆ। ਹੁਣ ਤੁਸੀਂ ਹੈਰਾਨ ਹੋਵੋਗੇ ਵੀ ਗੋਰਾ ਕਿਵੇਂ ਪੰਜਾਬ ਦੇ ਵਿੱਚ ਖੇਤੀ ਕਰ ਸਕਦਾ ਆ। ਆਪਾਂ ਥੋੜ੍ਹਾ ਜਿਹਾ ਪਿੱਛੇ ਇਸ ਦੀ ਸਟੋਰੀ ਵੱਲ ਜਾਂਦੇ ਆ ਵੀ ਕਿਵੇਂ ਇਹ ਪੰਜਾਬ ਦੇ ਵਿੱਚ ਆਇਆ। ਇਸ ਗੋਰੇ ਦਾ ਜਨਮ 1957 ਦੇ ਵਿੱਚ ਫਰਾਂਸ ਦੇ ਇੱਕ ਖੇਤੀਬਾੜੀ ਵਾਲੇ ਪਰਿਵਾਰ ਦੇ ਵਿੱਚ ਹੋਇਆ, ਯਾਨੀ ਕਿ ਗੋਰਿਆਂ ਦਾ ਪਰਿਵਾਰ ਸੀ, ਨਹੀਂ ਕਿ ਇਸ ਦੇ ਮਾਂ ਪਿਓ ਗੋਰੇ ਨੇ। ਇਸ ਦਾ ਪੰਜਾਬ ਦੇ ਨਾਲ ਕੋਈ ਵੀ ਸਬੰਧ ਨਹੀਂ ਸੀਗਾ, ਨਾ ਇੰਡੀਆ ਦੇ ਨਾਲ। ਇਹ ਇੱਕ ਪਰਿਵਾਰ ਫਰੈਂਚ ਪਰਿਵਾਰ ਦੇ ਵਿੱਚ ਪੈਦਾ ਹੋਇਆ। ਇਸ ਦਾ ਪਰਿਵਾਰ ਖੇਤੀਬਾੜੀ ਕਰਦਾ ਸੀਗਾ ਫਰਾਂਸ ਦੇ ਵਿੱਚ। ਜਦੋਂ ਇਸ ਦੀ ਉਮਰ 15 ਸਾਲ ਹੋਈ, ਇਸ ਨੇ ਸਾਰੀ ਪੜ੍ਹਾਈ ਆਪਣੀ ਫਰਾਂਸ ਦੇ ਵਿੱਚ ਹੀ, ਪੈਰਿਸ ਦੇ ਵਿੱਚ ਕੀਤੀ। ਤਾਂ ਇਸ ਨੇ ਸਵਿਟਜ਼ਰਲੈਂਡ ਗਿਆ, ਤੁਰਕੀ ਗਿਆ, ਈਰਾਨ, ਅਫਗਾਨਿਸਤਾਨ, ਅਫਰੀਕਾ, ਸਾਰੇ ਮੁਲਕਾਂ ਦਾ ਇਸ ਨੇ ਟੂਰ ਕੱਢਿਆ ਤੇ ਖੇਤੀਬਾੜੀ ਦਾ ਸਿਸਟਮ ਦੇਖਿਆ ਵੀ ਕਿਵੇਂ ਖੇਤੀਬਾੜੀ ਸਾਰੇ ਕਰਦੇ ਨੇ। ਉਸ ਤੋਂ ਬਾਅਦ ਇਸ ਨੇ ਫੈਸਲਾ ਕੀਤਾ ਕਿ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿਹੜਾ ਇਹ ਵੀ ਟੂਰ ਇੰਡੀਆ ਦਾ ਕੱਢਿਆ ਜਾਵੇ, ਜਿਹੜਾ ਕਿ 9 ਮਹੀਨਿਆਂ ਦਾ ਟੂਰ ਸੀਗਾ। ਇਹ ਆਪਣੇ ਯਾਰਾਂ ਦੋਸਤਾਂ ਦੇ ਨਾਲ ਇਸ ਟੂਰ ਦੇ ਉੱਪਰ ਆਇਆ। ਇਸ ਟੂਰ ਦੇ ਦੌਰਾਨ ਹੀ ਇਹ ਸ਼੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਗਿਆ ਪੰਜਾਬ ਅੰਮ੍ਰਿਤਸਰ ਦੇ ਵਿੱਚ। ਤਾਂ ਇਹ ਬੜਾ ਪ੍ਰਭਾਵਿਤ ਹੋਇਆ ਸਿੱਖ ਧਰਮ ਤੋਂ। ਜਦੋਂ ਇਸ ਨੇ ਦੇਖਿਆ ਵੀ ਸਿੱਖ ਧਰਮ ਕੀ ਹੈ, ਬਾਣੀ ਇਸ ਨੂੰ ਬਹੁਤ ਵਧੀਆ ਲੱਗੀ, ਤਾਂ ਇਹ ਵਾਪਸ ਜਦੋਂ ਫਰਾਂਸ ਆਇਆ, ਇਸ ਨੇ ਸਿੱਖ ਧਰਮ ਦੇ ਉੱਪਰ ਰਿਸਰਚ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਇਹ 10 ਸਾਲ ਇੰਗਲੈਂਡ ਸਾਊਥ ਹਾਲ ਦੇ ਵਿੱਚ ਰਿਹਾ, ਜਿੱਥੇ ਇਸ ਨੇ ਗੁਰਮੁਖੀ ਯਾਨੀ ਕਿ punjabi ਭਾਸ਼ਾ ਸਿੱਖੀ, ਪਾਠ ਕਰਨਾ ਸਿੱਖਿਆ, ਜਪਜੀ ਸਾਹਿਬ, ਜਪ ਸਾਹਿਬ। ਉਸ ਤੋਂ ਬਾਅਦ 1991 ਦੇ ਵਿੱਚ ਆ ਕੇ ਸ਼੍ਰੀ ਅਨੰਦਪੁਰ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਇਸ ਨੇ ਅੰਮ੍ਰਿਤ ਛਕ ਕੇ ਸਿੰਘ ਬਣ ਗਿਆ। ਜਦੋਂ ਇਹ ਸਾਊਥ ਹਾਲ ਰਹਿ ਰਿਹਾ ਸੀ, ਉਸ ਟਾਈਮ ਇਸ ਨੇ ਦਾੜ੍ਹੀ ਤੇ ਕੇਸ ਜਿਹੜੇ ਆ ਉਹ ਰੱਖ ਲਏ ਸੀਗੇ ਤੇ 15 ਸਾਲ ਦੀ ਉਮਰ ਦੇ ਵਿੱਚ ਹੀ ਇਸ ਨੇ ਜਿਹੜਾ ਕਿ ਮਾਸ ਖਾਣਾ ਬੰਦ ਕਰਤਾ ਸੀਗਾ। ਉਸ ਤੋਂ ਬਾਅਦ ਇਸ ਨੇ ਜਿਹੜਾ ਮੀਟ ਛੱਡ ਹੀ ਦਿੱਤਾ ਸੀਗਾ। ਬਾਅਦ ਦੇ ਵਿੱਚੋਂ ਸਾਰੀਆਂ ਜਿਹੜੀਆਂ ਇਸ ਨੇ ਟੂਰ ਸ਼ੁਰੂ ਕੀਤੇ ਸੀਗੇ। ਜਦੋਂ ਇਸ ਨੇ ਅੰਮ੍ਰਿਤ ਛਕਿਆ 1991 ਦੇ ਵਿੱਚ, ਉਦੋਂ ਇਹ ਪੰਜਾਬ ਦੇ ਵਿੱਚ ਅਨੰਦਪੁਰ ਸਾਹਿਬ ਦੇ ਏਰੀਏ ਦੇ ਵਿੱਚ ਰਹਿਣ ਲੱਗਿਆ ਕਿ ਉਸ ਨੂੰ ਲੱਗਿਆ ਕਿ ਇਸ ਦਾ ਦੂਸਰਾ ਜਨਮ ਸਥਾਨ ਜਿਹੜਾ ਕਿ ਹੁਣ ਇਹ ਅਨੰਦਪੁਰ ਸਾਹਿਬ ਦੀ ਧਰਤੀ ਆ, ਜਿੱਥੇ ਇਸ ਦਾ ਦੁਬਾਰਾ ਜਨਮ ਹੋਇਆ। ਇਸ ਦਾ ਨਵਾਂ ਨਾਮ ਦਰਸ਼ਨ ਸਿੰਘ ਗਰੇਵਾਲ ਰੱਖਿਆ ਗਿਆ। ਇਸ ਨੇ ਫਰਾਂਸ ਦਾ ਪਾਸਪੋਰਟ ਜਿਹੜਾ ਆ ਉਹ ਵੀ ਐਮਬੈਸੀ ਦੇ ਵਿੱਚ ਜਾ ਕੇ ਸਰੈਂਡਰ ਕਰ ਦਿੱਤਾ ਕਿ ਮੈਨੂੰ ਫਰਾਂਸ ਦੀ ਨੈਸ਼ਨੈਲਿਟੀ, ਨਾਗਰਿਕਤਾ ਨਹੀਂ ਚਾਹੀਦੀ, ਹੁਣ ਮੈਂ ਭਾਰਤ ਦੀ, ਇੰਡੀਆ ਦੀ ਨਾਗਰਿਕਤਾ ਲੈਣੀ ਆ, ਕਿ ਮੈਂ ਹੁਣ ਇੰਡੀਆ ਦੇ ਵਿੱਚ ਰਹਿਣਾ ਆ।
ਜਦੋਂ ਫਰਾਂਸ ਦਾ ਨਾਗਰਿਕ ਫਰਾਂਸ ਦੀ ਨਾਗਰਿਕਤਾ ਛੱਡਦਾ ਆ ਤਾਂ ਉਹ ਇੱਕ ਵਾਰ ਜ਼ਰੂਰ ਕਹਿੰਦੇ ਨੇ ਕਿ ਤੂੰ ਇਹ ਜਿਹੜਾ ਫੈਸਲਾ ਆ ਸਹੀ ਲੈ ਰਿਹਾ ਆ, ਤੇ ਇਸ ਨੇ ਕਿਹਾ ਕਿ ਮੈਂ ਫੈਸਲਾ ਬਿਲਕੁਲ ਸਹੀ ਲੈ ਰਿਹਾ ਆ। ਤੇ ਦਰਸ਼ਨ ਸਿੰਘ ਗਰੇਵਾਲ ਇੱਥੇ ਫਰਾਂਸ ਪੈਰਿਸ ਆਉਂਦੇ ਰਹਿੰਦੇ ਨੇ ਆਪਣੇ ਪਰਿਵਾਰਾਂ ਦੇ ਨਾਲ, ਅੱਜ ਵੀ ਮਿਲਦੇ ਕਰਦੇ ਨੇ। ਪਰ ਇਸ ਦੇ ਪਰਿਵਾਰ ਨੇ ਉਸ ਟਾਈਮ ਦੇ ਵਿੱਚ ਬਹੁਤ ਜ਼ੋਰ ਲਗਾਇਆ ਕਿ ਸਾਡਾ ਬੱਚਾ ਵਾਪਸ ਆ ਜਾਵੇ। ਇਸ ਨੂੰ ਵਧੀਆ ਵਧੀਆ ਨੌਕਰੀਆਂ ਦੀਆਂ ਆਫਰਾਂ ਵੀ ਹੋਈਆਂ, ਤੇ ਪਰ ਸ਼ਰਤ ਇਹ ਸੀ ਕਿ ਤੈਨੂੰ ਆਪਣੇ ਜਿਹੜੇ ਕੇਸ ਆ ਤੇ ਦਾੜ੍ਹੀ ਕਤਲ ਕਰਵਾਉਣੀ ਪੈਣੀ ਆ। ਤੇ ਇਸ ਨੇ ਕਿਹਾ ਕਿ ਮੈਂ ਮਰਨੋਂ ਮਰ ਜਾਊਂਗਾ, ਆਪਣੇ ਦਾੜ੍ਹੀ ਕੇਸ ਜਿਹੜਾ ਇਹ ਕਤਲ ਨਹੀਂ ਕਰਵਾਵਾਂਗਾ। ਹੁਣ ਮੈਂ ਸਿੱਖ ਧਰਮਾਂ ਦੇ ਨਾਲ ਜੁੜ ਗਿਆ ਆ, ਸਿੱਖੀ ਦੇ ਨਾਲ ਜੁੜ ਗਿਆ ਆ, ਤਾਂ ਮੈਂ ਇਸੇ ਨਾਲ ਹੀ ਜੁੜ ਕੇ ਰਵਾਂਗਾ। 1997 ਦੇ ਵਿੱਚ ਦਰਸ਼ਨ ਸਿੰਘ ਗਰੇਵਾਲ ਦਾ ਵਿਆਹ ਹੋਇਆ ਪੰਜਾਬ ਦੇ ਵਿੱਚ ਇੱਕ ਪੰਜਾਬਣ ਦੇ ਨਾਲ, ਤੇ ਇਹਨਾਂ ਦੇ ਘਰ ਇੱਕ ਧੀ ਆ, ਤੇ ਦੂਰੋਂ ਨੇੜਿਓਂ ਲੋਕ ਇਹਨਾਂ ਨੂੰ ਮਿਲਣ ਵਾਸਤੇ ਆਉਂਦੇ ਨੇ, ਇਹਨਾਂ ਦੇ ਖੇਤਾਂ ਦੇ ਵਿੱਚੋਂ ਸਬਜ਼ੀਆਂ ਖਰੀਦਣ ਵਾਸਤੇ ਆਉਂਦੇ ਨੇ। ਸਟੋਰੀ ਕਿਵੇਂ ਲੱਗੀ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ, ਤਾਂ ਜੋ ਇੱਕ ਮੈਸੇਜ ਆਵੇ ਕਿ ਇੱਕ ਗੋਰਾ ਅੰਗਰੇਜ਼ ਆਪਣੇ ਪੰਜਾਬ ਦੇ ਵਿੱਚ ਆਪਣੇ ਪੰਜਾਬ ਦੀ ਇੰਨੀ ਸ਼ਲਾਘਾ ਕਰ ਰਿਹਾ ਆ, ਖੇਤੀ ਕਰ ਰਿਹਾ ਆ। ਜੇਕਰ ਤੁਸੀਂ ਪੂਰੀ 35 ਮਿੰਟ ਦੀ ਇਸ ਗੋਰੇ ਦੀ ਇੰਟਰਵਿਊ ਸੁਣਨੀ ਆ ਤਾਂ punjabi ਲੋਕ ਚੈਨਲ ਦੇ ਉੱਪਰ ਤੁਸੀਂ ਦਰਸ਼ਨ ਸਿੰਘ ਗੋਰਾ ਲਿਖ ਕੇ ਸਰਚ ਕਰੋਗੇ, ਤੁਹਾਡੇ ਸਾਹਮਣੇ ਵੀਡੀਓ ਆ ਜਾਊਗੀ। ਜੇਕਰ ਤੁਸੀਂ ਵੀਡੀਓ ਮੇਰੀ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਉੱਪਰ ਮੈਂ ਲਿੰਕ ਪਾ ਦੂੰਗਾ punjabi ਲੋਕ ਚੈਨਲ ਦਾ, ਤੁਸੀਂ ਦੇਖ ਸਕਦੇ ਹੋ। ਨਹੀਂ ਮੈਂ ਸਕਰੀਨਸ਼ਾਟ ਐਡ ਕਰ ਦਿੰਦਾ ਆ, ਤੁਸੀਂ ਸਕਰੀਨਸ਼ਾਟ ਦੇਖ ਕੇ ਵੀ ਸਰਚ ਕਰਕੇ ਗੋਰੇ ਦੀਆਂ ਗੱਲਾਂ ਜਿਹੜੀਆਂ ਆ ਸੁਣ ਸਕਦੇ ਹੋ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ ਆਪਣਾ ਕੀਮਤੀ ਸਮਾਂ ਇਸ ਵੀਡੀਓ ਵਾਸਤੇ ਕੱਢਣ ਵਾਸਤੇ। ਧੰਨਵਾਦ।